ਦੇਖੋ, ਜੇ ਗੱਲ ਕਰੀਏ ਤਾਂ ਪਿਛਲੀਆਂ ਸਰਕਾਰਾਂ ਨੂੰ ਦੇਖੀਏ ਚਾਹੇ ਹੁਣ ਦੀਆਂ ਨੂੰ ਦੇਖੀਏ, ਵਾਅਦੇ ਤਾਂ ਹਰ ਸਰਕਾਰ ਨੇ ਕਰੇ ਨੇ। ਤਾਂ ਮੈਂ ਕਹਿੰਦਾ ਕਿ ਵੀ ਕਿਸੇ ਨੇ ਵੀ 100 ਦੇ ਵਿੱਚੋਂ 30% ਵੀ ਨਹੀਂ ਦਿੱਤਾ ਹੈਗਾ। ਕੋਟਾ ਸਿਸਟਮ ਜਿਹੜਾ ਬਣਾਤਾ, ਤਾਂ ਕੋਟਾ ਸਿਸਟਮ ਜਦੋਂ ਸਟੱਡੀ ਅਸੀਂ ਇਕੁਅਲ ਕਰੀ ਆ, ਤਾਂ ਫਿਰ ਇਹ ਕੋਟਾ ਸਿਸਟਮ ਕਾਹਦੇ ਵਾਸਤੇ ਆ? ਪੈਸਾ ਇਨਵੈਸਟ ਬਰਾਬਰ ਕਰਿਆ, ਟਾਈਮ ਅਸੀਂ ਬਰਾਬਰ ਦਿੱਤਾ ਆ, ਤਾਂ ਪਹਿਲ ਕੋਟੇ ਵਾਲਿਆਂ ਨੂੰ ਕਿਉਂ?
सरकार का रवैया बिल्कुल नकारा, बिल्कुल ही है। आपके सामने बैठे, यहाँ शंभू बॉर्डर बैठे हैं ज़मींदार, वहाँ खनौरी बॉर्डर बैठे हैं, तो इन्होंने कुछ नहीं किया है। अब ये बेकार सरकार है, हम इसको चाहते नहीं हैं बस।
ਕੀ ਕਹਿੰਦੀ ਜਨਤਾ ਪ੍ਰੋਗਰਾਮ ਦੇ ਤਹਿਤ ਅਸੀਂ ਬੱਸਾਂ ਦੇ ਵਿੱਚ ਆਮ ਲੋਕਾਂ ਦੇ ਨਾਲ ਰੋਜ਼ ਦੁਰਾਡੇ ਗੱਲਬਾਤ ਕਰ ਰਹੇ ਹਾਂ ਕਿ ਕਿਵੇਂ ਦੇ ਰਹੇ ਪਿਛਲੇ 5 ਤੋਂ 10 ਸਾਲ, ਕਿਵੇਂ ਦੇ ਲੱਗੀ ਪਿਛਲੀ ਸਰਕਾਰ ਅਤੇ ਕੀ ਉਮੀਦ ਕਰ ਰਹੇ ਨੇ ਆਉਣ ਵਾਲੀ ਨਵੀਂ ਸਰਕਾਰ ਤੋਂ। ਗੱਲਬਾਤ ਲੋਕਾਂ ਦੇ ਨਾਲ ਕਰਕੇ ਦੇਖਦੇ ਹਾਂ ਜੋ ਇੱਥੇ ਬੱਸ ਦੇ ਵਿੱਚ ਸਫ਼ਰ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਜਗਦੀਪ ਸਿੰਘ ਜੀ।
ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੀ ਰਾਏਕੋਟ ਤੋਂ ਜੀ।
ਕਿਵੇਂ ਦਾ ਲੱਗਿਆ ਸਰਕਾਰ ਦਾ 5 ਤੋਂ 10 ਸਾਲ ਦਾ ਸਮਾਂ?
ਨਾ ਜੀ, ਬੁਰਾ ਹਾਲ ਹੀ ਆ ਜੀ ਬਿਲਕੁਲ। ਵਧੀਆ ਜਿਹੋ ਜਿਹੀਆਂ ਪਹਿਲਾਂ ਸਰਕਾਰਾਂ ਸੀ, ਉਹ ਜਿਹੀਆਂ ਇਹ ਨਿਕਲੀਆਂ ਨੇ। ਤੇ ਉਹਨਾਂ ਦੇ ਵੀ ਝੂਠੇ ਲਾਰੇ ਸੀ ਬਾਈ ਜੀ, ਇਹਨਾਂ ਦੇ ਵੀ ਝੂਠੇ ਲਾਰੇ ਆ। ਇਹ ਸੀਐਮ ਮਾਨ ਖੁਦ ਕਹਿੰਦਾ ਹੁੰਦਾ ਸੀਗਾ ਵੀ ਪੈਨ ਤੁਹਾਡਾ ਤੇ ਸਾਈਨ ਮੇਰੇ, ਤੇ ਉਹਦੇ ਤੋਂ ਹੁਣ ਇਹ ਮੁੱਕਰਦਾ ਵਾ। ਕੋਈ ਇਹ ਮੀਟਿੰਗ ਨਹੀਂ ਕਰਦਾ ਤੇ ਬਾਰ-ਬਾਰ ਵਾਅਦੇ ਕਰਕੇ ਭੱਜ ਰਿਹਾ ਵਾ। ਕਦੇ ਇਹਨਾਂ ਨੇ ਸਾਡੀ ਕੋਈ ਸੁਣੀ ਨਹੀਂ ਹੈਗੀ। ਜਿੰਨੀ ਗੇਰੀ ਮੀਟਿੰਗ ਦਿੱਤੀ ਆ, ਉਨੀ ਗੇਰੀ ਇਹ ਭੱਜੇ ਨੇ। ਤੇ ਸਾਰੇ ਪਾਸੇ ਬੁਰਾ ਹਾਲ ਆ, ਲੋਕਾਂ ਨੂੰ ਖੱਜਲ ਖੁਆਰ ਕਰਦੇ ਆ, ਸਾਰੇ ਟੀਚਰਾਂ ਦਾ ਬੁਰਾ ਹਾਲ ਆ ਤੇ ਬੱਸਾਂ ਵਾਲਿਆਂ ਦਾ ਬੁਰਾ ਹਾਲ ਆ।
ਹੁਣ ਚੋਣਾਂ ਲੋਕ ਸਭਾ ਦੀ ਚੋਣ ਹੈਗੀ ਹੈ, ਕਹਿੰਦੇ ਪ੍ਰਧਾਨ ਮੰਤਰੀ ਬਣਦਾ ਹੁੰਦਾ ਇਹਦੇ ਵਿੱਚ ਲੋਕ ਸਭਾ ਦੇ ਮੈਂਬਰ ਚੁਣ ਕੇ ਜਾਂਦੇ ਹੁੰਦੇ ਆ। 10 ਸਾਲ ਭਾਜਪਾ ਰਹੀ ਹੈ, ਕਿਵੇਂ ਦਾ ਲੱਗਿਆ?
ਦੇਖੋ ਜੀ, ਸਾਰੀਆਂ ਸਰਕਾਰਾਂ ਦਾ ਬੁਰਾ ਹਾਲ ਆ, ਭਾਜਪਾ ਦਾ ਵੀ ਮੰਦਾ ਹਾਲ ਆ। ਉਹ ਹੁਣ ਸਾਰਾ ਆਪਦਾ ਹੀ ਆ ਵੀ ਅਸੀਂ ਸਾਰਾ ਆਪਣੇ Punjab ਨੂੰ ਖਤਮ ਕਰ ਦਈਏ, ਵੀ ਅਸੀਂ ਆਪਦਾ ਹਿੰਦੂ ਰਾਸ਼ਟਰ ਰਾਜ ਬਣਾ ਦਈਏ, ਹੋਰ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਤੇ
ਉਮੀਦ ਕੀ ਕਰ ਰਹੇ ਹੋ ਨਵੀਂ ਸਰਕਾਰ ਕਿੱਦਾਂ ਦੇ?
ਨਵੀਂ ਸਰਕਾਰ ਦੀ ਉਮੀਦ ਅਸੀਂ ਇਹੀ ਕਰ ਰਹੇ ਹਾਂ ਵੀ ਜੋ ਸਿੱਖਾਂ ਦੇ ਬਾਰੇ ਸੋਚੇ ਤੇ ਹੋਰ ਵੀ ਧਰਮ ਆ, ਸਾਰੇ ਧਰਮ ਸਹੀ ਆ। ਵੈਸੇ ਇਹ ਨਹੀਂ ਹੈਗਾ ਵੀ ਸਿੱਖਾਂ ਨੂੰ ਨੀਵਾਂ ਦਿਖਾਉਣਾ, ਤੇ ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ, ਹਰੇਕ ਦੀ ਸੁਣਨੀ ਚਾਹੀਦੀ ਆ। ਤੇ Punjab ਨਾਲ ਜਾਂਦੀ ਦੁਰਵਰਤੋਂ ਕਰ ਰਿਹਾ ਸਾਰਿਆਂ ਤੋਂ ਜ਼ਿਆਦਾ।
ਹੋਰਾਂ ਨਾਲ ਗੱਲਬਾਤ ਜਾਰੀ ਰੱਖਦੇ ਹਾਂ ਜੋ ਇੱਥੇ ਬੱਸ ਦੇ ਵਿੱਚ ਅੱਜ ਸਫ਼ਰ ਕਰ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਕੀ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਆ।
ਤੁਸੀਂ ਇੱਥੇ ਜੌਬ ਕਰਦੇ ਹੋ?
ਨਹੀਂ, ਮੈਂ ਆਪਣੇ ਰਿਲੇਟਿਵਸ ਦੇ ਕੋਲ ਆਈ ਹੋਈ ਸੀ, ਰਿਸ਼ਤੇਦਾਰਾਂ ਵਾਲੇ ਕੋਲ।
ਅੱਛਾ, ਰਿਸ਼ਤੇਦਾਰਾਂ ਕੋਲ। ਕਿਵੇਂ ਦਾ ਲੱਗਿਆ ਮੈਮ, ਜਿਵੇਂ ਤੁਸੀਂ ਅੱਜ ਸਫ਼ਰ ਵੀ ਕਰ ਰਹੇ ਹੋ ਨਾ ਬੱਸਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਵਿਚਰਦੇ ਆ ਹਨਾ, 5 ਤੋਂ 10 ਸਾਲ ਕੇਂਦਰ ਦੇ ਵਿੱਚ ਇੱਕ ਸਰਕਾਰ ਕਾਬਜ਼ ਰਹੀ ਸੀਗੀ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਵੀ ਅੱਗੇ ਨਾਲੋਂ ਜਿਹੜੀ ਸਰਕਾਰ ਜਿਹੜੀ ਹੋਰ ਵੀ ਐਜੂਕੇਸ਼ਨ ਦੀ ਆਂਦੀ ਹੈ ਨਾ, ਉਹ ਠੀਕ ਰਵੇ ਤੇ ਨਾਲੇ ਗਰਲਸ ਵਾਸਤੇ ਫ੍ਰੀ ਹੋਵੇ, ਬਦਲਾਵ ਕਰੇ, ਹਨਾ, ਲੇਡੀਜ਼ ਔਰ ਗਰਲਸ, ਮਤਲਬ ਕਿ ਜੋ ਛੋਟੀਆਂ ਬੱਚੀਆਂ ਨੇ ਉਹਨਾਂ ਵਾਸਤੇ ਵੀ।
ਬਦਲਾਅ ਕਰੇ ਕੁਛ ਠੀਕ ਹੈ। ਉਹਨਾਂ ਵਾਸਤੇ ਕੁਛ ਕੀਤਾ ਜਾਵੇ। ਤੁਹਾਡਾ ਕੀ ਨਾਮ ਹੈ?
ਜਸਕਰਨ।
ਕੀ ਕਹਿਣਾ ਚਾਹੋਗੇ ਤੁਹਾਨੂੰ, ਜਿਵੇਂ ਕੇਂਦਰ ਦੇ ਵਿੱਚ 5 ਤੋਂ 10 ਸਾਲ ਕਾਬਜ਼ ਰਹੀ ਹੈ ਇੱਕ ਭਾਜਪਾ ਸਰਕਾਰ, ਹਨਾ, ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਇੱਕ ਕੈਂਡੀਡੇਟ ਚੁਣ ਕੇ ਜਾਂਦਾ ਹੁੰਦਾ ਲੋਕ ਸਭਾ ਦੇ ਵਿੱਚ ਜਿਹੜਾ ਉਮੀਦ ਇੱਥੋਂ ਰੱਖਦਾ, ਆਪਣਾ ਪ੍ਰਸਤਾਵ ਰੱਖਦਾ, ਤੇ ਕਿਵੇਂ ਵੇਖੇ 5 ਤੋਂ 10 ਸਾਲ ਦਾ ਉਹ ਸਮਾਂ ਸਰਕਾਰ ਦਾ?
ਠੀਕ ਸੀ ਐਜੂਕੇਸ਼ਨ ਸਿਸਟਮ, ਜਿੱਦਾਂ ਤੁਸੀਂ ਕਹਿ ਰਹੇ ਹੋ, ਉਹ 'ਚ ਹੋਰ ਸੁਧਾਰ ਹੋਣਾ ਚਾਹੀਦਾ ਹੈ। ਜਿੱਦਾਂ ਮੈਂ Punjab 'ਚ ਆਉਂਦੀ ਹਾਂ, ਇੱਥੇ ਚੰਡੀਗੜ੍ਹ ਪੜ੍ਹਨ ਮੈਂ ਆਉਂਦੀ ਹਾਂ, Punjab 'ਚ ਵੀ ਥੋੜ੍ਹਾ ਐਜੂਕੇਸ਼ਨ ਸਿਸਟਮ ਥੋੜ੍ਹਾ ਹਾਲੇ ਹੋਰ ਹੈਗਾ ਹੈ ਕਿ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਨਵੀਂ ਸਰਕਾਰ ਨੂੰ। ਅਤੇ ਮੈਂ ਕਹਿੰਦੀ ਹਾਂ ਜਿਹੜੀ ਨਵੀਂ ਸਰਕਾਰ ਆ ਰਹੀ ਹੈ, ਉਹਨਾਂ ਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿੱਦਾਂ ਮੈਮ ਨੇ ਕਿਹਾ ਲੜਕੀਆਂ ਵਾਸਤੇ ਬਹੁਤ ਸਾਨੂੰ ਇੰਨੀ ਦੂਰ ਆਉਣਾ ਪੈਂਦਾ ਇੱਥੇ ਚੰਡੀਗੜ੍ਹ, Punjab 'ਚ ਅਸੀਂ ਰਹਿੰਦੇ ਹਾਂ, ਅਤੇ ਸੁਧਾਰ ਹੋਣਾ ਚਾਹੀਦਾ ਐਜੂਕੇਸ਼ਨ
ਸਿਸਟਮ 'ਚ ਚੇਂਜ ਕਿਸ ਤਰੀਕੇ ਦਾ ਆਉਣਾ ਚਾਹੀਦਾ ਵੀ ਇਹ ਚੇਂਜ ਹੋਵੇ ਤਾਂ ਕਿਤੇ ਨਾ ਕਿਤੇ ਬਦਲਾਅ ਹੋ ਸਕਦਾ, ਚੇਂਜ ਕਿੱਦਾਂ ਦਾ ਹੋਣਾ ਚਾਹੀਦਾ?
ਜਿੱਦਾਂ ਸਬਜੈਕਟ ਵਧੀਆ, ਹੋਰ ਵਧੀਆ ਹੋਣ, ਜਿੱਦਾਂ ਜੋ Punjab 'ਚ ਸਬਜੈਕਟ ਨਹੀਂ ਮਿਲਦੇ, ਅਸੀਂ ਉਹਨਾਂ ਕਰਕੇ ਇੱਥੇ ਚੰਡੀਗੜ੍ਹ ਆਉਂਦੇ ਹਾਂ ਕਿ ਚੰਡੀਗੜ੍ਹ ਸਬਜੈਕਟ ਥੋੜ੍ਹੇ Punjab ਨਾਲੋਂ ਵਧੀਆ ਐਜੂਕੇਸ਼ਨ ਸਿਸਟਮ ਨਾ, ਇਸ ਕਰਕੇ ਇੱਦਾਂ।
ਠੀਕ ਹੈ, ਇਹ ਬਦਲਾਅ।
ਹਾਂਜੀ।
ਹੋਰ ਭਾਜੀ ਕੀ ਨਾਮ ਹੈ ਜੀ ਆਪਣਾ?
ਹਰਬੰਸ।
ਹਰਬੰਸ। ਇੱਥੇ ਕੰਮ ਕਰਦੇ ਕੋਈ?
ਨਹੀਂ, ਅਸੀਂ ਬਾਹਰੋਂ ਆਏ ਹਾਂ, ਬਠਿੰਡੇ।
ਅੱਛਾ, ਦਵਾਈ ਲੈਣ ਆਏ ਸੀਗੇ।
ਮੁੰਡੇ ਕੋਲ ਆਏ ਹਾਂ।
ਅੱਛਾ, ਤੇ ਕਿਵੇਂ ਦਾ ਲੱਗਿਆ ਤੁਹਾਨੂੰ ਜਿਵੇਂ ਸਰਕਾਰ ਕੇਂਦਰ ਦੇ ਵਿੱਚ ਸਰਕਾਰ ਸੀਗੀ ਹਨਾ, ਭਾਜਪਾ ਦੀ ਸਰਕਾਰ, ਲੋਕਾਂ ਦੇ ਵਿੱਚ ਵਿਚਰਦੇ ਹੋ, ਜਵਾਕ ਵੀ ਪੜ੍ਹਦੇ ਹੋਣੇ ਆ ਹਨਾ, ਉਹਨਾਂ ਦੇ ਪੱਖ ਤੋਂ ਕਿਵੇਂ ਵੇਖਿਆ ਵੀ ਜੋ ਵਾਅਦੇ ਕੀਤੇ ਸੀ ਕੀ ਲੱਗਦਾ ਕਿ ਪੂਰੇ ਹੋਏ ਜਾਂ ਕਿਹੜੇ ਵਾਅਦੇ ਕੀਤੇ ਸੀ ਜਿਹੜੇ ਨਹੀਂ ਪੂਰੇ ਹੋਏ, ਸਰਕਾਰ ਨੂੰ ਯਾਦ ਕਰਾਉਣਾ ਚਾਹੋਗੇ?
ਇਹ ਤਾਂ ਹੁਣ ਸੈਂਟਰ ਦੇ ਵਿੱਚ ਤਾਂ ਕਿਹੜੀ ਹੈਗੀ ਸਰਕਾਰ, ਉਹਨਾਂ ਦਾ ਹਾਲੇ ਕਈ ਵਾਅਦੇ ਹੋਏ ਪੂਰੇ, ਕਈ ਨਹੀਂ ਹੋਏ ਹਾਲੇ ਪੂਰੇ ਕੰਪਲੀਟ ਵਾਲੇ ਨਹੀਂ, ਬਸ ਪੱਕੇ ਨਹੀਂ ਹੋਏ ਹਾਲੇ ਪੂਰੇ।
ਪੱਕੇ ਨਹੀਂ ਹੋਏ।
ਹਾਂ।
ਕਿਸ ਤਰੀਕੇ ਦੇ ਵਾਅਦਿਆਂ ਦੀ ਗੱਲ ਕਰ ਰਹੇ ਹੋ?
ਹਾਂ ਵੀ ਕੋਈ ਹੋਏ ਨਹੀਂ ਹਾਲੇ ਪੂਰੇ।
ਕਿਸ ਤਰੀਕੇ ਦਾ ਵਾਅਦਾ ਕਰ ਰਹੇ ਹੋ?
ਜਿਵੇਂ ਲੇਡੀਜ਼ ਨੂੰ ਕਿਹਾ ਸੀਗਾ 1000 ਰੁਪਇਆ ਮਹੀਨਾ ਦੇਣਾ, ਉਹਦੇ ਹਜੇ ਉਹ ਨਹੀਂ ਕੀਤਾ।
ਲੇਡੀਜ਼
ਚਲੋ ਬਿਜਲੀ ਦਾ ਤਾਂ ਹੋ ਗਿਆ।
ਮਹਿੰਗਾਈ ਵਾਲੇ ਪਾਸੋਂ ਕਿਵੇਂ ਵੇਖ ਰਹੇ ਹੋ ਕੇਂਦਰ ਸਰਕਾਰ?
ਬਾਕੀ ਉਹ ਤਾਂ ਜਿਵੇਂ ਸ਼ੁਰੂ ਤੋਂ ਚੱਲ ਰਿਹਾ ਉਵੇਂ ਹੀ ਰਿਹਾ।
ਚੇਂਜ ਨਹੀਂ ਆਇਆ ਕਿ ਕਿਸ ਤਰੀਕੇ ਦਾ ਬਦਲਾਅ ਹੋਣਾ ਚਾਹੀਦਾ ਸਿਸਟਮ ਦੇ ਵਿੱਚ ਕਿ ਇੱਕ ਮਹਿੰਗਾਈ ਘੱਟ ਹੋਣੀ ਚਾਹੀਦੀ ਆਮ ਵਰਗ ਨੂੰ ਫਾਇਦਾ
ਚੇਂਜ ਕੋਈ ਵੀ ਨਹੀਂ ਆਇਆ। ਜਿਵੇਂ ਦੂਰ ਦੀਆਂ ਜਿਵੇਂ ਬੱਸਾਂ ਤਾਂ ਠੀਕ ਹੈ ਚੱਲ ਰਹੀਆਂ, ਟ੍ਰੇਨਾਂ ਦਾ ਵੀ ਕਰਨ ਵੀ ਸਿੱਧੀ, ਜਿਵੇਂ ਹੁਣ ਚੰਡੀਗੜ੍ਹ ਵਾਲੀ ਟ੍ਰੇਨ ਸਿੱਧੀ ਆਉਣੀ ਚਾਹੀਦੀ ਹੈ ਲੰਬੇ ਰੂਟਾਂ ਤੋਂ।
ਲੰਬੇ ਰੋਡ ਤੋਂ, ਉਹਦੇ ਵਾਸਤੇ ਹੋਣਾ ਚਾਹੀਦਾ ਕਿ ਤਜਵੀਜ਼ ਹੋਣੀ ਚਾਹੀਦੀ।
ਹਾਂ। ਹਾਂ।
ਠੀਕ ਹੈ, ਸਰਕਾਰ ਦੀ ਕਾਰਗੁਜ਼ਾਰੀ ਨੂੰ ਨੰਬਰ ਕਿੰਨੇ ਦੋਗੇ 10 ਤੋਂ ਦੇ ਕੇ?
ਨੰਬਰ ਦੇ ਵੀ Punjab ਸਰਕਾਰ ਦੇ ਦੇ, Punjab ਸਰਕਾਰ ਵੱਲੋਂ।
ਨੰਬਰ
ਤੁਸੀਂ ਕਿੰਨੇ ਦੋਗੇ?
50।
ਤੁਸੀਂ ਭਾਜੀ
ਆਪਾਂ ਹੈਗਾ ਕੰਮ ਤਾਂ Punjab ਸਰਕਾਰ ਦੇ ਤਾਂ ਹੋਇਆ ਕੰਮ, ਐਸੀ ਗੱਲ ਨਹੀਂ, 70 80 70%।
ਕੇਂਦਰ ਨੂੰ ਕਿੰਨੇ ਦੋਗੇ?
ਕੇਂਦਰ ਦਾ ਤਾਂ ਨਹੀਂ ਹੈ ਜੀ, Punjab ਠੀਕ ਹੈ ਬਸ।
ਠੀਕ ਹੈ ਭਾਈ, ਤੁਹਾਡਾ ਕੀ ਨਾਮ ਹੈ?
ਪ੍ਰਗਟ ਸਿੰਘ।
ਪ੍ਰਗਟ ਸਿੰਘ। ਕਿੱਥੋਂ ਬਿਲੋਂਗ ਕਰਦੇ ਭਾਈ?
ਸੰਗਰੂਰ ਤੋਂ ਹੀ ਜੀ।
ਸੰਗਰੂਰ। ਅੱਛਾ, ਮੁੱਖ ਮੰਤਰੀ ਹਲਕੇ 'ਚ ਹੀ ਹੋ ਤੁਸੀਂ ਤਾਂ। ਬਾਈ, ਕਿਵੇਂ ਵੇਖਿਆ ਸਰਕਾਰ ਦੇ 5 ਤੋਂ 10 ਸਾਲ, ਜਿਵੇਂ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਰਹੀ ਹੈ ਨਾ, ਬਹੁਤ ਸਾਰੇ ਲੀਡਰ ਹੁੰਦਾ ਵਾਅਦੇ ਕਰਦਾ ਕਿ ਅਸੀਂ ਇਹ ਬਦਲਾਅ ਕਰਾਂਗੇ, ਤੁਹਾਨੂੰ ਕੀ ਲੱਗਦਾ ਕਿ ਉਹ ਵਾਅਦੇ ਪੂਰੇ ਹੋਏ? ਜੇ ਕਿਹੜੇ ਵਾਅਦੇ ਨਹੀਂ ਪੂਰੇ ਹੋਏ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜੇ ਗੱਲ ਕਰੀਏ ਤਾਂ ਪਿਛਲੀਆਂ ਸਰਕਾਰਾਂ ਨੂੰ ਦੇਖੀਏ ਚਾਹੇ ਹੁਣ ਦੀਆਂ ਨੂੰ ਦੇਖੀਏ, ਵਾਅਦੇ ਤਾਂ ਹਰ ਸਰਕਾਰ ਨੇ ਕਰੇ ਨੇ। ਤਾਂ ਮੈਂ ਕਹਿੰਦਾ ਕਿ ਵੀ ਕਿਸੇ ਨੇ ਵੀ 100 ਦੇ ਵਿੱਚੋਂ 30% ਵੀ ਨਹੀਂ ਦਿੱਤਾ ਹੈਗਾ। ਤਾਂ ਮੈਂ ਤਾਂ ਜਿੱਦਾਂ ਦੀਆਂ ਪਹਿਲਾਂ ਵਾਲੀਆਂ ਸਰਕਾਰਾਂ ਰਹੀਆਂ ਨੇ, ਤਾਂ ਇਹ ਤਾਂ ਕੁਛ ਕੁ ਪਰਸੈਂਟ ਮੈਂ ਕੁਝ ਗੱਲਾਂ 'ਚ ਸਹੀ ਵੀ ਕਹੂੰਗਾ, ਕੁਛ 'ਚ ਤਾਂ ਉਹਨਾਂ ਤੋਂ ਵੀ ਟੱਪੇ ਹੋਏ ਨੇ। ਤਾਂ ਮੈਂ ਕਿਸੇ ਸਰਕਾਰ ਦੇ ਹੱਕ 'ਚ ਹੈ ਹੀ ਨਹੀਂ ਜੀ।
ਬਦਲਾਅ ਕਿਸ ਤਰੀਕੇ ਦਾ ਮੰਗ ਰਹੇ ਹੋ? ਕਿਉਂਕਿ ਲੋਕਾਂ ਦੇ ਵਿੱਚ ਵਿਚਰਦੇ ਹੋ ਨਾ, ਨੌਜਵਾਨ ਹੋ, ਪੜ੍ਹਾਈ ਕੀਤੀ ਹੋਊਗੀ, ਪੜ੍ਹਾਈ ਦੇ ਸਮੇਂ ਬਾਅਦ ਚ ਨੌਕਰੀ ਦੀ ਵੀ ਤਲਾਸ਼ ਕੀਤੀ ਹੋਊਗੀ, ਕੀ ਚੀਜ਼ ਦੀ ਮੰਗ ਕਰ ਰਹੇ ਹੋ?
ਦੇਖੋ, ਜਿਹੜਾ ਮੋਸਟਲੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਯੂਥ ਦੇ ਵਿੱਚ ਜੇ ਅਸੀਂ ਆਪਦੇ ਆਪ 'ਚ ਦੇਖੀਏ ਤਾਂ ਜਿਹੜੀ ਹੈ ਕਿ ਸਾਨੂੰ ਮੇਨ ਜੋਬਸ ਦੀ ਪ੍ਰੋਬਲਮ ਹੈ, ਠੀਕ ਹੈ। ਇੱਕ BCom ਕਰੇ ਹੋਏ ਮੁੰਡਿਆਂ ਨੂੰ ਅੱਜ ਇੱਕ ਜੇ ਆਪਾਂ ਕਹੀਏ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਕਰਨੀ ਪੈਂਦੀ ਹੈ। ਗਵਰਨਮੈਂਟ ਸੈਕਟਰ ਦੇ ਵਿੱਚ ਕੋਈ ਜਲਦੀ ਜਲਦੀ ਕੋਈ ਸਾਡਾ ਮੈਰਿਟ ਲਿਸਟ ਦੇ ਵਿੱਚ ਨੇਮ ਨਹੀਂ ਪੈਂਦਾ ਹੈਗਾ, ਮੈਰਿਟ ਲਿਸਟਾਂ ਬਹੁਤ ਅੱਪ ਚੱਕ ਦਿੰਦੇ ਆ। ਫਿਰ ਉਦੋਂ ਬਾਅਦ 'ਚੋਂ ਜਿਹੜੇ ਇਹਨਾਂ ਨੇ ਜੇ ਗੱਲ ਕਰੀਏ ਤਾਂ ਕੋਟਾ ਸਿਸਟਮ ਜਿਹੜਾ ਬਣਾ ਤਾ, ਤਾਂ ਕੋਟਾ ਸਿਸਟਮ ਜਦੋਂ ਸਟੱਡੀ ਅਸੀਂ ਇਕੁਅਲ ਕਰੀ ਆ, ਤਾਂ ਫਿਰ ਇਹ ਕੋਟਾ ਸਿਸਟਮ ਕਾਹਦੇ ਵਾਸਤੇ ਆ? ਪੈਸਾ ਇਨਵੈਸਟ ਬਰਾਬਰ ਕਰਿਆ, ਟਾਈਮ ਅਸੀਂ ਬਰਾਬਰ ਦਿੱਤਾ ਆ, ਤਾਂ ਪਹਿਲ ਕੋਟੇ ਵਾਲਿਆਂ ਨੂੰ ਕਿਉਂ? ਤਾਂ ਸਭ ਨੂੰ ਇਕੁਅਲ ਲੈ ਕੇ ਚੱਲਣਾ ਚਾਹੀਦਾ ਨਾ, ਬਰਾਬਰ ਲੈ ਕੇ ਚੱਲੋ।
ਬਰੋਬਰ ਲੱਗੀ
ਜਦੋਂ ਵੋਟਾਂ ਸਾਰਿਆਂ ਤੋਂ ਬਰਾਬਰ ਲੈਣੀਆਂ ਨੇ ਤਾਂ ਹਰ ਇੱਕ ਨੂੰ ਬਰਾਬਰ ਦਾ ਹੱਕ ਚਾਹੀਦਾ ਨਾ। ਇਹ ਤਾਂ ਹੈ ਨਹੀਂ ਕਿ ਵੀ ਕੋਟਾ ਸਿਸਟਮ ਵਾਲਿਆਂ ਨੂੰ ਪਹਿਲਾਂ ਦੇਤਾ ਅਤੇ ਜਿਹੜੇ ਆਪਾਂ ਜਨਰਲ ਕੋਟੇ ਦੇ ਵਿੱਚ ਆ ਗਏ ਉਹਨਾਂ ਨੂੰ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਵੀ ਕੋਟਾ ਸਿਸਟਮ ਵਾਲੇ ਮਾੜੇ ਨੇ ਜਾਂ ਕੁਛ ਵੀ ਆ, ਜਾਂ ਕਿਸੇ ਭਰਾ ਨੂੰ ਗਲਤ ਲੱਗੇ, ਬਟ ਮੈਂ ਕਹਿੰਦਾ ਵੀ ਮਿਹਨਤ ਸਭ ਦੀ ਬਰਾਬਰ ਆ, ਤਾਂ ਸਭ ਨੂੰ ਬਰਾਬਰ ਹੀ ਹੱਕ ਮਿਲਣਾ ਚਾਹੀਦਾ। ਹਾਂਜੀ,
ਸਰਕਾਰ ਦੇ 10 ਸਾਲ ਰਹੇ ਆ ਹਨਾ, ਇੱਕ ਹੀ ਸਰਕਾਰ 5 ਤੋਂ 5-5 ਸਾਲ ਕਾਬਜ਼ ਰਹੀ ਹੈ ਹਨਾ, ਤੇ ਨੰਬਰ ਕਿੰਨੇ ਦਵੋਗੇ ਉਸ ਦੀ ਕਾਰਗੁਜ਼ਾਰੀ 10 ਦੇ ਵਿੱਚੋਂ?
ਮੈਂ ਤਾਂ ਜੇ ਦੇਵਾਂ ਤਾਂ 3 ਕੁ ਨੰਬਰ ਮਸਾਂ ਦਊਂਗਾ।
3 ਠੀਕ ਹੈ ਭਾਜੀ। ਵੈਸੇ ਇੱਥੇ ਪੜ੍ਹਾਈ ਕਰਦੇ ਹੋ?
ਦੇਵਿੰਦਰ ਸਿੰਘ। ਨਹੀਂ, ਮੈਂ ਪਟਿਆਲੇ ਪੜ੍ਹਾਈ ਕਰਦਾ।
ਘੁੰਮਣ ਆਏ ਸੀ ਵੈਸੇ ਆਏ
ਹਾਂਜੀ ਹਾਂ, ਥੋੜ੍ਹਾ ਕੰਮ ਹੈ।
ਵਿਚਰਦੇ ਹੋਗੇ ਲੋਕਾਂ ਦੇ ਵਿੱਚ, ਵਿਚਰਦੇ ਹੋਗੇ ਆਮ ਤੌਰ ਤੇ ਤਾਂ ਹਨਾ।
ਹਾਂਜੀ ਹਾਂ, ਹਾਂਜੀ।
ਕਿੱਦਾਂ ਦੀ ਪੜ੍ਹਾਈ ਕੀਤੀ ਹੈ ਪਹਿਲਾਂ ਤੁਸੀਂ?
ਮੈਂ ਮੈਡੀਕਲ ਕਰ ਰਿਹਾ ਜੀ, ਨੀਟ ਦੀ ਤਿਆਰੀ ਕਰ ਰਿਹਾ ਮੈਂ।
ਅੱਛਾ, ਤਿਆਰੀ ਕਰਦੇ ਹੋ।
ਹਾਂਜੀ ਹਾਂਜੀ।
ਸਰਕਾਰ ਦੇ ਵਿੱਚ ਦੀ ਵੀ ਖਬਰਾਂ ਦੇਖਦੇ ਹੋਵੋਗੇ ਨਾ, ਆਮ ਤੌਰ ਤੇ ਦੇਖਦੇ ਹੋਵੋਗੇ ਹਰ ਕੁਝ, ਵੈਸੇ ਕਿਵੇਂ ਦੀ ਲੱਗੀ ਸਰਕਾਰ ਵੱਲੋਂ?
ਠੀਕ ਹੈ ਸਰ, ਕੁਰਸੀ ਇੱਕੋ ਹੈ, ਬਦਲਦੇ ਰਹਿੰਦੇ ਨੇ, ਨੀਤੀਆਂ ਇੱਕੋ ਨੇ ਸਭ ਦੀਆਂ, ਨੀਤੀਆਂ ਇੱਕੋ ਨੇ ਸਭ ਦੀਆਂ।
ਬਦਲਾਅ ਕਿਵੇਂ ਦਾ ਹੋਵੇ? ਜਿਵੇਂ ਤੁਸੀਂ ਤਿਆਰੀ ਵੀ ਕਰ ਰਹੇ ਹੋ ਨਾ, ਬਾਈ ਨੇ ਕਿਹਾ ਕੋਟਾ ਸਿਸਟਮ ਨਾ ਹੋਵੇ, ਤੁਹਾਡੇ ਕੀ ਵਿਚਾਰ ਨੇ ਕਿ ਸਿਸਟਮ ਦੇ ਵਿੱਚ ਇਹ ਬਦਲਾਅ ਹੋਵੇ ਤਾਂ ਕਿਤੇ ਨਾ ਕਿਤੇ ਅੱਗੇ ਵੱਧ ਵਧੀਆ ਹੋ ਸਕਦਾ ਇਦੋਂ ਵੀ ਕੰਮ?
ਦੇਖੋ, ਕੋਈ ਵੀ ਚੀਜ਼ ਹੈ ਨਾ ਵੀਰੇ, ਉਹਦੇ ਦੋ ਪਹਿਲੂ ਹੁੰਦੇ ਨੇ। ਕੋਟਾ ਸਿਸਟਮ ਦੇ ਪਹਿਲੂ ਸਹੀ ਵੀ ਨੇ, ਗਲਤ ਵੀ ਨੇ, ਠੀਕ ਹੈ। ਕਈ ਲੋਕ ਜਿਹੜੇ ਕੋਟਾ 'ਚ ਆਉਂਦੇ ਨੇਗੇ, ਉਹਨਾਂ ਦੀ ਫਾਈਨੈਂਸ਼ੀਅਲ ਸਟਰੈਂਥ ਇੰਨੀ ਕੁ ਹੁੰਦੀ ਹੈ ਕਿ ਉਹ ਜਰਨਲ ਦੇ ਅਕੋਰਡਿੰਗ ਸਟੇਬਲਾਈਜ਼ ਹੋ ਜਾਂਦੇ ਨੇ। ਬਟ ਕਈ ਹੁੰਦੇ ਨੇ ਜਰਨਲ ਦੇ ਅਕੋਰਡਿੰਗ ਉਹ ਨਹੀਂ, ਸਟੱਡੀ ਦਾ ਲੈਵਲ ਉਹਨਾਂ ਦਾ ਨਹੀਂ ਹੁੰਦਾ, ਠੀਕ ਹੈ। ਉਸ ਜਗ੍ਹਾ 'ਤੇ ਕੋਟਾ ਸਿਸਟਮ ਸਹੀ ਹੈ, ਠੀਕ ਹੈ। But I think quota system ਨੂੰ ਲੈ ਕੇ ਨਾ ਫਾਈਨੈਂਸ਼ੀਅਲ ਸਿਸਟਮ ਹੋਣਾ ਚਾਹੀਦਾ, ਉਹਦੇ ਉਹ ਬੈਸਟ ਰਹੂਗਾ।
ਫਾਈਨੈਂਸ਼ੀਅਲ ਸਿਸਟਮ
ਹਾਂਜੀ।
ਹੋਰਾਂ ਨਾਲ ਗੱਲਬਾਤ ਕਰਦੇ ਆ ਜੋ ਇੱਥੇ ਮੌਜੂਦ ਨੇ। ਬਾਬੂ ਜੀ, ਕੀ ਨਾਮ ਹੈ?
ਮੇਰਾ ਨਾਮ ਸੁਰਿੰਦਰ ਸਿੰਘ।
ਕੀ ਕੰਮ ਕਰਦੇ ਜੀ?
ਕੰਮ ਰਾਜ ਮਿਸਤਰੀ।
ਅੱਛਾ, ਮਿਸਤਰੀ ਦਾ ਕੰਮ, ਵਧੀਆ ਕੰਮ। ਤੇ ਸਰਕਾਰ ਦੇ ਵਿੱਚ ਤਾਂ ਵੇਖਦੇ ਹੋਵੋਗੇ ਖਬਰਾਂ ਦੇ ਵਿੱਚ ਕਿਹੜੇ
ਟਾਈਮ ਹੀ ਨਹੀਂ ਇੰਨਾ ਸੁਣਨੇ ਕਾ ਯਾਰ, ਨਾ ਦੇਖਣੇ ਕਾ। ਮੈਂ ਆਪਣੇ ਕੰਮਾਂ ਮਾ ਬਿਜੀ ਰਹਿੰਦੇ, ਕਦੀ ਦਿਹਾੜੀ ਲੱਗੀ, ਕਦੀ ਨਹੀਂ ਲੱਗੀ, ਆਪਣਾ ਵਿਹਲੇ ਹੈ।
ਸਰਕਾਰ 5 ਤੋਂ 10 ਸਾਲ ਕੇਂਦਰ ਦੇ ਵਿੱਚ ਸਰਕਾਰ ਰਹੀ ਹੈ ਹਨਾ, ਭਾਜਪਾ ਸਰਕਾਰ ਲੰਮਾ ਸਮਾਂ ਰਹੀ ਹੈ। ਤੁਸੀਂ ਕਿਵੇਂ ਦਾ ਵੇਖ ਰਹੇ ਹੋ ਸਰਕਾਰ ਦਾ ਕਾਰਗੁਜ਼ਾਰੀ, ਕਿਵੇਂ ਦੀ ਲੱਗੀ, ਕਿ ਵਧੀਆ ਲੱਗਿਆ ਸਰਕਾਰ, ਕਿਵੇਂ ਦੀ ਲੱਗੀ?
ਬਸ ਰੋਟੀ ਆ ਬਾਈ, ਜਿਸ ਤਰ੍ਹਾਂ ਮਿਲ ਗਈ ਆ ਖਾ ਲਈ, ਆਪਣਾ ਕੰਮ ਕਾਰ ਮਿਲ ਗਿਆ, ਨਾ ਮਿਲਿਆ ਨਾ ਸਹੀ, ਵਿਹਲੇ। ਕਦੀ ਦਿਹਾੜੀ ਲੱਗੀ, ਕਦੀ ਨਾ ਲੱਗੀ, ਉਹ ਕਰ।
ਸਰਕਾਰ ਦੀ ਬਹੁਤ ਸਾਰੀ ਸਕੀਮਾਂ ਆਈਆਂ, ਕਹਿੰਦੇ ਵੀ ਅਸੀਂ ਰਾਸ਼ਨ ਨੂੰ ਲੈ ਕੇ, ਸਿਲੰਡਰ ਨੂੰ ਲੈ ਕੇ, ਬਿਜਲੀ ਪਾਣੀ ਲੈ, ਘਰ ਨੂੰ ਲੈ ਕੇ, ਤੁਹਾਨੂੰ ਲੈ ਕੇ ਮਿਲਿਆ ਕਦੇ ਲਾਭ ਉਸ ਸਕੀਮਾਂ ਦਾ?
ਲਾਭ ਕਿਆ ਬਈ, ਪਹਿਲਾਂ ਹਨੇਰੇ 'ਚ ਬੈਠਦੇ ਤੇ ਬਾਅਦ ਮਾ ਲਾਈਟ ਲੂਟ ਲੱਗੀ ਹੈ ਤੋ ਫਿਰ ਹੁਣ ਮੱਛਰ ਖਰਾਬ ਕਰਦਾ, ਮੱਛਰ ਲੜਦਾ ਵਾ ਪਿੰਡੇ 'ਤੇ, ਅਤੇ ਮੱਛਰ ਕੀ ਕੋਈ ਪ੍ਰੋਬਲਮ ਇਹੋ ਜਿਹੀ ਹੈ ਨਹੀਂ ਆਪਣਾ ਬਿਜਲੀ ਜੋ ਉਹ ਜੇ ਇੱਕ ਬਿਜਲੀ ਨੂੰ ਉਹ ਲਾਣੇ 'ਤੇ ਮੱਛਰ ਭੱਜ ਜਾਂਦਾ ਅਤੇ ਫਿਰ ਬੰਦੇ ਆਪਣੇ ਬਾਹਰ ਕੰਮ ਕਰਨ ਚਲੇ ਜਾਂਦੇ ਆ ਅਤੇ ਰਾਤ ਨੂੰ ਆਪਣਾ ਪਰੇਸ਼ਾਨੀ ਦਾ।
ਸਰਕਾਰ ਦੀ ਸਿਹਤ ਸੁਵਿਧਾਵਾਂ ਕਿਵੇਂ ਵੇਖ ਰਹੀਆਂ? ਸਿਹਤ ਪੱਖੋਂ ਹਸਪਤਾਲਾਂ ਦੇ ਹਾਲ ਕਿਵੇਂ ਦੇ ਲੱਗੇ, ਕਿ ਦਵਾਈ ਬੂਟੀ ਸਹੀ ਦੇ ਰਹੇ ਆ?
ਦਵਾਈ ਤਾਂ ਸਾਨੂੰ ਤਾਂ ਇਸ ਵਕਤ ਠੀਕ ਦੇ ਰਹੇ, ਪਰ ਮਰ ਬਹੁਤ ਰਹੇ ਆ ਵੀਰ, ਉਹਨਾਂ ਦਾ ਕੋਈ ਉਹ ਨਹੀਂ ਹੈ।
ਹੋਰਾਂ ਨਾਲ ਗੱਲਬਾਤ ਕਰਦੇ ਆ ਜੋ ਬੱਸ ਦੇ ਵਿੱਚ ਸਫ਼ਰ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਜੀ?
ਨਹੀਂ, ਮੈਂ ਕੁਛ ਨਹੀਂ ਬੋਲਣਾ।
ਕੁਛ ਤਾਂ ਬੋਲੋਗੇ? ਕੁਛ ਵੀ ਨਹੀਂ? ਅੱਛਾ, ਰੀਲਾਂ ਦੇਖ ਰਹੇ ਭਾਜੀ। ਮੈਡਮ, ਕੀ ਨਾਮ ਹੈ?
ਜਸਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ, ਵਿਲੇਜ ਗਾਜੀਪੁਰ।
ਇੱਥੇ ਕੰਮ ਕਰਦੇ ਹੋਗੇ ਕੋਈ ਜਾਂ ਘੁੰਮਣ?
ਨਹੀਂ ਜੀ, ਬੇਟੇ ਨਾਲ ਆਏ ਸੀ।
ਸਰਕਾਰ ਦੀ ਕਿਵੇਂ ਵੇਖ ਰਹੇ ਹੋ ਕਾਰਗੁਜ਼ਾਰੀ ਨੂੰ? 5 ਤੋਂ 10 ਸਾਲ ਹਨਾ ਸੱਤਾ ਦੇ ਵਿੱਚ ਕਾਬਜ਼ ਰਹੀ ਆ, ਵਿਚਰਦੇ ਆ ਲੋਕਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਵੀ ਮਹਿੰਗਾਈ ਵੱਧ ਗਈ, ਇਹ ਚੀਜ਼ ਦਾ ਟੈਕਸ ਵੱਧ ਗਿਆ, ਤੁਹਾਨੂੰ ਕਿਵੇਂ ਦੀ ਲੱਗੀ ਸਰਕਾਰ 5 ਤੋਂ 10 ਸਾਲ ਦੇ ਵਿਚਕਾਰ?
ਕੋਈ ਵਧੀਆ ਨਹੀਂ ਲੱਗਿਆ ਸਰਕਾਰ ਦਾ ਰਵੱਈਆ।
ਗਰੀਬਾਂ ਲਈ, ਬੱਚਿਆਂ ਲਈ ਕੋਈ ਨੌਕਰੀਆਂ ਨਹੀਂ ਦਿੱਤੀਆਂ ਜਾਂਦੀਆਂ। ਬੱਚੇ ਇਸ ਕਰਕੇ ਮਾੜੇ ਏਜੰਟਾਂ ਦੀ ਭੇਟ ਚੜ੍ਹੀ ਜਾਂਦੇ ਆ। ਜੇ ਇੱਥੇ ਹੀ ਨੌਕਰੀਆਂ ਦਿੱਤੀਆਂ ਜਾਣ, ਕਿਉਂ ਏਜੰਟਾਂ ਦੇ ਵੱਸ ਪੈਣ ਬੱਚੇ? ਕੋਈ ਵਧੀਆ ਨੌਕਰੀਆਂ ਦਿੱਤੀਆਂ ਜਾਣ ਬੱਚਿਆਂ ਲਈ, ਬਸ।
ਉਹ ਚੀਜ਼ ਮਿਲਣੀ, ਨੌਕਰੀਆਂ ਮਿਲਣੀ ਚਾਹੀਦੀਆਂ।
ਹਾਂਜੀ, ਨੌਕਰੀਆਂ ਮਿਲਣੀਆਂ ਚਾਹੀਦੀਆਂ ਬੱਚਿਆਂ ਨੂੰ।
ਪਰ ਬਹੁਤ ਸਾਰੇ ਨੌਜਵਾਨ ਕਹਿ ਰਹੇ ਨੇ ਕਿ ਪ੍ਰਵਾਸ ਦਾ ਇੱਕ ਕਾਰਨ ਇਹ ਵੀ ਹੈ ਕਿ ਕਹਿੰਦੇ ਇੱਥੇ ਸਟੱਡੀ ਪੱਖੋਂ ਸਹੀ ਨੀਗਾ, ਬਾਅਦ ਦੇ ਵਿੱਚ ਨੌਕਰੀ ਨਹੀਂ ਮਿਲਦੀ, ਜੇ ਪੜ੍ਹਾਈ ਚੰਗੀ ਕਰ ਲੈਣ ਫਿਰ ਨੌਕਰੀ ਨਹੀਂ ਮਿਲਦੀ।
ਨਹੀਂ ਮਿਲਦੀਆਂ। ਪੜ੍ਹਾਈਆਂ ਚੰਗੀਆਂ ਕਰਕੇ ਵੀ ਬੱਚੇ ਧੱਕੇ ਹੀ ਖਾ ਰਹੇ ਆ, ਕੋਈ ਨੌਕਰੀ ਨਹੀਂ ਮਿਲਦੀ।
ਸਰਕਾਰ ਤੋਂ ਮੰਗ ਕੀ ਕਰ ਰਹੇ ਹੋ ਕਿ?
ਐਮਏ ਕਰ ਕਰਕੇ, ਡਿਗਰੀਆਂ ਲੈ ਲੈ ਕੇ ਬੱਚੇ ਆ ਉਰੇ 20-20, 30-30 ਹਜ਼ਾਰ 'ਤੇ ਘਰ ਛੱਡ ਕੇ ਬੈਠੇ ਆ।
मेरा नाम मंजीत।
ਕਿੱਥੋਂ ਦੇ ਰਹਿਣ ਵਾਲੇ ਭਾਜੀ?
मैं तो राजस्थान का हूँ।
ਕੀ ਕੰਮ ਕਰਦੇ?
मैं गवर्नमेंट एम्प्लॉय।
ਅੱਛਾ, ਗਵਰਨਮੈਂਟ ਜੌਬ। ਬਈ ਸਰਕਾਰ ਦੇਖ ਰਹੇ ਹੋ ਹਨਾ, ਬਸ ਜਿਵੇਂ ਸਰਕਾਰ ਦੇ ਵਿੱਚ ਆਪਾਂ ਵਿਚਰਦੇ ਹਾਂ, ਆਪਾਂ ਵੋਟ ਵੀ ਪਾਉਂਦੇ ਹਾਂ, ਹਰ ਕੋਈ ਬੰਦਾ ਵੋਟ ਪਾ ਕੇ ਅੱਗੇ ਸਰਕਾਰ ਲੈ ਕੇ ਆਉਂਦਾ ਸੱਤਾ ਦੇ ਵਿੱਚ। ਤੁਸੀਂ ਬਈ ਕਿਵੇਂ ਵੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ ਨੂੰ 5 ਤੋਂ 10 ਸਾਲ ਦੇ ਵਿੱਚ ਦੇ ਕੀ ਚੀਜ਼ਾਂ 'ਚ ਵਧੀਆ ਲੱਗੀ ਸਰਕਾਰ?
मेरा कहना तो ठीक नहीं होगा, इनसे पूछिए आप।
ਤਾਂ ਵੀ ਕੁਝ ਬਦਲਾਅ ਬਾਰੇ ਕਹਿਣਾ ਚਾਹੂੰਗੇ ਵੀ ਸਰਕਾਰ ਦੇ ਵਿੱਚ ਇਹ ਚੇਂਜ ਹੋਵੇ?
<laughs> कुछ नहीं। बदलाव तो देखो चलते रहेंगे, बाकी जनता पर डिपेंड है।
ਜਨਤਾ ਡਿਪੈਂਡ ਕਰਦੀ। ਨੰਬਰ ਕਿੰਨੇ ਦਵੋਗੇ ਸਰਕਾਰ ਦੀ ਕਾਰਗੁਜ਼ਾਰੀ?
नंबर तो आप क्या बताए।
ਠੀਕ। ਹੋਰਾਂ ਨਾਲ ਗੱਲਬਾਤ ਕਰਦੇ। ਬਾਪੂ ਜੀ, ਕੀ ਨਾਮ ਹੈ ਜੀ?
जी सर, मैं Haryana से हूँ, Haryana ਤੋਂ हूँ।
Haryana ਤੋਂ। ਕੀ ਕੰਮ ਕਰਦੇ ਜੀ?
मैं खेती बाड़ी करता।
ਖੇਤੀਬਾੜੀ।
हाँ जी।
ਅੱਛਾ, ਖੇਤੀ ਵਾਲੇ ਹੋ। ਖੇਤੀਬਾੜੀ ਵਾਲੇ ਪਾਸੋਂ ਕਿਵੇਂ ਵੇਖ ਰਹੇ ਹੋ ਬਾਪੂ ਜੀ ਸਰਕਾਰ ਦੇ ਰਵੱਈਏ ਨੂੰ ਵੀ?
सरकार का रवैया बिल्कुल नकारा, बिल्कुल ही है। आपके सामने बैठे यहाँ शंभू बॉर्डर बैठे हैं ज़मींदार, वहाँ खनौरी बॉर्डर बैठे हैं, तो इन्होंने कुछ नहीं किया है। अब ये बेकार सरकार है, हम इसको चाहते नहीं हैं बस।
ਸਰਕਾਰ ਤੋਂ ਮੰਗ ਕੀ ਕਰ ਰਹੇ ਹੋ? ਕਿਵੇਂ ਜਿਵੇਂ ਐਮਐਸਪੀ ਵਰਗੀ ਮੰਗ,
मगर MSP ये नहीं दे रहे हैं, कोई सहूलत नहीं दे रहे हैं। हम क्या पेंशन का करेंगे, क्या हम किसी और चीज़ का करेंगे? हम तो चाहिए नहीं कुछ भी, हम तो चाहिए उनको हमारे लिए फैसिलिटी दे फसलों पर, और हमें क्या चाहिए तुम्हें?
ਇਹੀ ਚੀਜ਼ਾਂ ਦੀ ਮੰਗ।
हाँ, और चाहिए मंगम साਡੀ यही है।
ਸਰਕਾਰ ਦੀ ਕਿੰਨੇ ਨੰਬਰ ਦੋਗੇ ਕੇਂਦਰ ਸਰਕਾਰ ਨੂੰ 10 ਤੋਂ? ਹੁਣ ਚੋਣਾਂ ਆ ਰਹੀਆਂ, ਬਹੁਤ ਸਾਰੇ ਵਾਅਦੇ ਵੀ ਕਰਨਗੇ ਲੋਕ,
मैं 0 100%, मैं 0 100%।
ਉਮੀਦਵਾਰ ਹੁਣ ਪਿੰਡਾਂ ਦੇ ਵਿੱਚ ਆ ਰਹੇ ਨੇ, ਵਿਰੋਧ ਵੀ ਹੋ ਰਿਹਾ ਹੈਗਾ ਉਹਨਾਂ ਬਾਬਤ ਕੀ?
हम तो कांग्रेस को वोट डालते हैं भैया, कांग्रेस को डालेंगे वोट।
ਠੀਕ। ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੌਰਵ ਸਿੰਗਲਾ ਹੈ ਜੀ।
ਕੀ ਕੰਮ ਕਰਦੇ ਭਾਈ ਤੁਸੀਂ?
ਮੈਂ ਗੌਰਮੈਂਟ EMPLOYE ਹੂੰ ਜੀ।
ਤੇ ਬਈ ਕਿਵੇਂ ਦੇਖ ਰਹੇ ਹੋ ਸਰਕਾਰ ਦੀ ਕਾਰਗੁਜ਼ਾਰੀ ਨੂੰ ਹਨਾ, ਕਿ ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਲੋਕ ਵਿਚਰ ਰਹੇ ਨੇ, ਉਮੀਦਵਾਰ ਨੇ ਘਰ ਘਰ ਆ ਕੇ ਚੋਣ ਵਾਅਦੇ ਕਰ ਰਹੇ ਨੇ।
ये आएगी रिपोर्ट, आएगी लिविंग आएगी
ਘਰ ਘਰ ਆ ਕੇ ਚੋਣ ਵਾਅਦੇ ਕਰ ਰਹੇ ਨੇ ਕਿ ਇਹ ਚੀਜ਼ ਦਿੱਤੀ ਜਾਊਗੀ। ਕਿਵੇਂ ਵੇਖ ਰਹੇ ਹੋ ਪਿਛਲੀ ਕਾਰਗੁਜ਼ਾਰੀ ਨੂੰ ਪਹਿਲਾਂ?
ठीक है सर, गवर्नमेंट अपना काम ठीक कर रही है सर, अपने अकॉर्डिंग। जो हमारी ड्यूटी लगती है हम अपना भी ठीक कर रहे हैं सर। जो हमारी रिस्पॉन्सिबिलिटी होती है हम सही निभा रहे हैं, सो कोई दिक्कत नहीं है इस चीज़ में।
ਤੁਸੀਂ ਐਜ਼ ਅ ਗਵਰਨਮੈਂਟ EMPLOYE ਵੀ ਹੁਣ ਬਦਲਾਅ ਕਿਸ ਤਰੀਕੇ ਦਾ ਮੰਗ ਰਹੇ ਹੋ ਕਿ ਇਹ ਚੀਜ਼ ਦੇ ਵਿੱਚ ਸਿਸਟਮ ਦੇ ਵਿੱਚ ਬਦਲਾਅ ਹੋਵੇ ਤੇ ਕਿਤੇ ਨਾ ਕਿਤੇ ਵਧੀਆ ਹੋਊਗਾ?
वो तो सर अब पब्लिक डिमांड करेगी, वैसे हमारे अकॉर्डिंग ठीक है सर, जो हमारी ड्यूटी लगती है हम ठीक कर रहे हैं जी। हाँ जी, हमको दिक्कत नहीं है सर, ठीक कर रही है गवर्नमेंट काम।
ਕਿੰਨੇ ਨੰਬਰ ਕਿੰਨੇ ਦਵੋਗੇ 10 ਚ ਦੇਣੇ ਪਏ?
नंबर तो क्या है सर, ठीक है, जो काम कर रही है अच्छा कर रही है जी, बेस्ट कर रही है अपनी तरफ से। हाँ जी।
ਮੈਡਮ, ਤੁਹਾਡਾ ਕੀ ਨਾਮ ਹੈ?
ਮੈਮ ਸਰ ਸਪਨਾ।
ਇਹਨਾਂ ਨਾਲ ਹੀ ਹੋ?
ਹਾਂਜੀ।
ਤੁਸੀਂ ਜਿਵੇਂ ਭਾਜੀ ਕਹਿ ਰਹੇ ਸੀ ਗਵਰਨਮੈਂਟ ਜੋਬ ਤੇ ਹੋ, ਇੱਕ ਕਹਿੰਦੇ ਔਰਤ ਹੁੰਦੀ ਹੈ ਘਰ ਦਾ ਖਰਚਾ ਪਾਣੀ ਸਾਰਾ ਕੁਝ ਦੇਖਦੇ ਆ, ਭਾਵੇਂ ਜਵਾਕਾਂ ਨੂੰ ਪੜ੍ਹਾਉਣਾ ਤਾਂ ਵੀ ਔਰਤ ਨੇ ਦੇਖਣਾ ਵੀ ਕਿਤੇ ਫੀਸ ਇੱਧਰ ਦੇਤੀ ਤੇ ਇੱਧਰ ਬਜਟ ਕਿਵੇਂ ਹੈਂਡਲ ਕੀਤਾ ਜਾਊਗਾ। ਸਰਕਾਰ ਦੇ ਕਿਵੇਂ ਵੇਖਿਆ ਓਵਰਆਲ ਕਿ ਮਹਿੰਗਾਈ ਦੀ ਦਰਾਂ ਸੀਗੀਆਂ ਜੋ ਵਧੀਆਂ ਕਿ ਘਟੀਆਂ, ਤੁਸੀਂ ਕਿਵੇਂ ਵੇਖਿਆ?
ਸਰ ਵੱਧ ਰਹੀਆਂ, ਹਰ ਚੀਜ਼ 'ਚ ਖਰਚੇ ਵਧੀ ਜਾ ਰਹੇ ਆ, ਬੱਚਿਆਂ ਦੀ ਫੀਸਾਂ ਬੜੀ ਜਾ ਰਹੀ ਸਕੂਲ ਦੀਆਂ, ਹੋਰ ਸਾਰੇ ਵੈਜੀਟੇਬਲਸ, ਫਰੂਟਸ ਸਭ ਕੇ ਰੇਟ बढ़ ਰਹੇ ਆ ਸਰ।
ਹੂੰ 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 ਹੂੰ
ਵੈਸੇ ਤਾਂ ਮੈਂ ਤਾਂ ਜੋਬ ਸੀਕਰ ਹਾਂ, ਜੋਬ ਪੇਪਰ ਵੀ ਸੀ ਅੱਜ।
ਹੂੰ ਹੂੰ ਠੀਕ ਹੈ,
ਹਾਂ, ਮੈਂ ਤਾਂ 10 ਸਾਲ ਹੋ ਗਏ Punjab ਦੇ ਪੇਪਰਾਂ ਦੀ ਤਿਆਰੀ ਕਰ ਰਹੀ, ਇੱਕ ਦਾ ਅੱਧੇ ਨੰਬਰ ਤਾਂ ਰਹਿ ਜਾਂਦੀ ਹਾਂ ਜਾਂ ਪੰਜਾਬੀ ਕਲਰਕ ਉਸ ਟਾਈਪਿੰਗ 'ਚ ਰਹਿ ਜਾਂਦੀ ਹਾਂ।
ਠੀਕ ਹੈ, ਭਾਲ ਰਹੇ ਹੋ, ਮੈਂ ਲੱਭ ਰਹੇ ਹੋ ਹਜੇ।
ਹਾਂ।
ਤੇ ਪੜ੍ਹਾਈ ਵੀ ਕੀਤੀ ਹੋਊਗੀ, ਚੰਗੀ ਪੜ੍ਹਾਈ ਵੀ ਕੀਤੀ ਹੋਊਗੀ।
ਹਾਂ, ਮੈਂ ਤਾਂ ਡਬਲ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਹੂੰ ਹੂੰ ਹੁਣ ਜੌਬ ਦੀ ਤਲਾਸ਼ ਦੇ ਵਿੱਚ ਆਏ ਹੋ ਬਾਹਰ, ਤੇ ਮੰਗ ਕੀ ਕਰ ਰਹੇ ਹੋ ਸਰਕਾਰ ਤੋਂ, ਜਿਵੇਂ ਤੁਸੀਂ ਜੌਬ ਦੀ ਕਹਿ ਰਹੇ ਹੋ ਹਨਾ?
ਜੋਬ ਦੀ ਤਲਾਸ਼ 'ਚ। ਸੈਂਟਰਲ ਗਵਰਨਮੈਂਟ ਫਿਰ ਜਾਂ Punjab ਗਵਰਨਮੈਂਟ। Punjab ਗਵਰਨਮੈਂਟ तो सर बस मेरी यही है कि जॉब ही होनी चाहिए। और जैसे वुमेंस के लिए है 1/3, पर जैसे जनरल कास्ट की है 37 लिमिट है एज की, तो वो जैसे Haryana में 42 है, तो अगर Punjab में भी 42 कर दी जाए तो हमें और ज़्यादा बेटर अपॉर्चुनिटीज़ मिलेंगी।
ਹਾਂਜੀ। ਹੂੰ
अब जैसे बच्चे बड़े होंगे हम और ज़्यादा पढ़ सकते हैं।
ਹੋਰ ਵੱਧ ਸਕਦੇ।
हाँ।
ਤੇ ਸਰਕਾਰ ਦੀ ਕਾਰਗੁਜ਼ਾਰੀ ਨੰਬਰ ਕਿੰਨੇ ਦਵੋਗੇ 10 ਚ, ਜਿਵੇਂ ਤੁਸੀਂ ਹੁਣ ਵਿਚਰ ਰਹੇ ਹੋ ਲੋਕਾਂ ਦੇ ਵਿੱਚ?
ਜੈਸੇ ਸਰ ਮੇਰੀ ਤਾਂ ਮੈਰਿਜ ਹੁਣ Haryana 'ਚ ਹੋ ਗਈ, Punjab ਨਾਲ ਤਾਂ ਜ਼ਿਆਦਾ ਰਿਲੇਟਡ ਹੈ ਨਹੀਂ, ਪਰ Punjab ਗਵਰਨਮੈਂਟ ਵਧੀਆ ਕਰ ਰਹੀ ਆ ਪਹਿਲੇ ਨਾਲੋਂ, ਜੈਸੇ ਇਹ ਹਸਪੀਟਲ ਖੋਲ ਰਹੇ ਆ,
ਹੂੰ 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 ਹੂੰ
ਓਵਰਆਲ ਤਾਂ ਵਧੀਆ ਕਰ ਰਹੀ ਆ Punjab ਗਵਰਨਮੈਂਟ। ਸੈਂਟਰ ਗਵਰਨਮੈਂਟ ਤਾਂ ਹੁਣ ਠੀਕ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਚੱਕਰ। ਤਾਂ ਗੱਲਬਾਤ ਕਰਦੇ ਹੋ ਰਹਿਣਾ ਬਾਈ,
ਵਿਸ਼ਾਲ ਬਾਈ।
ਇੱਥੇ ਪੜ੍ਹਾਈ ਕਰਦੇ ਬਾਈ ਜਾਂ ਕੰਮ?
ਨਹੀਂ ਨਹੀਂ, ਵੈਸੇ ਆਏ ਸੀ ਘੁੰਮਣ।
ਇਹ ਘੁੰਮਣ ਆਏ ਸੀਗੇ, ਚੰਡੀਗੜ੍ਹ ਆਏ ਸੀਗੇ ਘੁੰਮਣ।
ਹਾਂ ਬਾਈ।
ਤੇ ਬਈ ਸਰਕਾਰ, ਭਾਜਪਾ ਸਰਕਾਰ ਕੇਂਦਰ ਦੇ ਵਿੱਚ ਰਹੇ ਆ ਹਨਾ, 5 ਤੋਂ 10 ਸਾਲ ਸਮਾਂ ਹੋ ਗਿਆ, ਬਹੁਤ ਸਾਰੇ ਵਾਅਦੇ ਕਰਦੀ ਹੈ ਸਰਕਾਰ, ਕੁਛ ਪੂਰੇ ਹੁੰਦੇ ਆ ਕੁਛ ਨਹੀਂ। ਕਿਵੇਂ ਵੇਖਦੇ ਹੋ ਓਵਰਆਲ ਕਾਰਗੁਜ਼ਾਰੀ ਨੂੰ ਸਰਕਾਰ?
ਸਰਕਾਰ ਤਾਂ ਬਸ ਜਿਵੇਂ ਚੱਲੀ ਜਾਂਦੀ ਵਾ, ਵਧੀਆ ਹੀ ਚੱਲੀ ਜਾਂਦੀ ਆ।
ਕਦੇ ਨੌਕਰੀ ਦੀ ਭਾਲ ਕੀਤੀ ਕਦੇ?
ਨੌਕਰੀ ਦੀ ਭਾਲ ਕਰਦੇ ਆ, ਮਿਲਦੀ ਨਹੀਂ ਗੀ। ਹਾਂ।
ਹੁਣ ਕੀ ਕੰਮ ਕਰਦੇ ਤੁਸੀਂ?
ਹੁਣ ਆਪਣਾ ਹੋਟਲ ਆ।
ਹੋਟਲ ਦਾ ਸਹੀ ਚੱਲਦਾ?
ਹਾਂ, ਸਹੀ ਚੱਲਦਾ, ਵਧੀਆ।
ਤੇ ਟੈਕਸ ਦੀਆਂ ਦਰਾਂ ਜਿਵੇਂ ਕਹਿੰਦੇ ਵੱਧਦੀਆਂ ਹਰ ਸਾਲ GST ਨੂੰ ਲੈ ਕੇ, ਹੋਟਲਾਂ ਦੇ ਉੱਤੇ ਵੀ ਬਹੁਤ ਸਾਰਾ ਟੈਕਸ ਲੱਗਦਾ, ਕੀ ਤੁਹਾਨੂੰ ਉਹ ਠੀਕ ਲੱਗਦਾ ਸਰਕਾਰ ਦਾ ਉਹ ਪੱਖ?
ਠੀਕ ਤਾਂ ਨਹੀਂ, ਬਸ ਜਿਵੇਂ ਚੱਲੀ ਜਾਂਦਾ, ਸਰਕਾਰ ਦੀ ਮਰਜ਼ੀ। ਸਰਕਾਰ ਮੂਹਰੇ ਕੌਣ ਅੜਦਾ?
ਕੋਈ ਨਹੀਂ ਹਟਦਾ ਉਹਨਾਂ ਨਾਲ।
ਕੋਈ ਨਹੀਂ ਅੜਦਾ, ਬਸ ਸਰਕਾਰਾਂ ਦੀ ਮਰਜ਼ੀ ਆ, ਆਪਾਂ ਕੌਣ ਆ?
ਜੇ ਸਰਕਾਰ ਨੇ ਇੱਕ ਵਾਰੀ ਜ਼ਬਾਨ ਕਰਤੀ, ਫਿਰ ਤਾਂ ਚਾਹੇ ਜੋ ਮਰਜ਼ੀ ਕੁਛ ਹੋਏ, ਉਹਨਾਂ ਨੇ ਫਿਰ ਕਰ ਹੀ ਦੇਣੀ ਹੈ।
ਹਾਂ,
ਫਿਰ ਆਪਾਂ ਵੀ ਜ਼ੋਰ ਲਾ ਲਈਏ, ਆਪਣੇ ਤੋਂ ਵੀ ਨਹੀਂ ਕੁਛ ਹੁੰਦਾ। ਸਰਕਾਰ ਨੇ ਜੋ ਕਹਿਤਾ ਕਹਿਤਾ।
ਮੰਗ ਕੀ ਕਰ ਰਹੇ ਹੋ ਭਾਜੀ ਸਰਕਾਰ ਤੋਂ? ਸਰਕਾਰ ਹੁਣ ਬਹੁਤ ਸਾਰੇ ਵਾਅਦੇ ਕਰ ਰਹੀ ਹੈ, ਤੁਹਾਡੀ ਆਪਦੀ ਕੀ ਮੰਗ ਆ, ਲੋਕਾਂ ਦੀ ਕੀ ਮੰਗ?
ਯਾਰ ਵਿਸ਼ਾਲ ਦੱਸ ਸਿੱਧੇ ਬਾਰੇ ਯਾਰ। ਮੈਂ
ਇਹਦੀ ਤਾਂ ਨੌਕਰੀ ਦੀ ਮੰਗ ਆ ਇਹਦੀ ਤਾਂ।
ਨੌਕਰੀ। ਅੱਛਾ,
ਹਾਂ
ਉਹੀ ਹੈ।
ਹਾਂ, ਤੇ ਇਹ ਆਪਣੇ ਸੀਡ ਫਾਰਮ ਕੱਚੇ 'ਚ ਕੱਚੀਆਂ ਜ਼ਮੀਨਾਂ ਕਬਜ਼ੇ ਵਾਲੀਆਂ, ਉਹ ਪੱਕੀਆਂ ਹੋ ਜਾਣ ਬਸ।
ਉੱਥੇ ਹੁਣ ਰੋਡ ਬਣੀ ਜਾਂਦਾ, ਉਹ ਉਠਾਉਣਗੇ ਉੱਥੋਂ।
ਹਾਂ,
ਰੋਡ ਕੱਢੀ ਜਾਂਦੇ, ਉਹ ਉਠਾਉਣਾ ਉਹਨਾਂ ਨੇ ਉੱਥੋਂ।
ਠੀਕ ਹੈ।
ਹਾਂਜੀ, ਔਰ ਹੁਣ ਸਾਰੇ ਕੱਚੀਆਂ ਜ਼ਮੀਨਾਂ ਜਿਹੜੀਆਂ ਸਾਰੀਆਂ ਚੁਕਾ ਦੇਣੀ ਉਹਨਾਂ ਨੇ। ਹਾਂਜੀ, ਪੱਕੀਆਂ ਹੋ ਜਾਣ ਤਾਂ ਬਹੁਤ ਵਧੀਆ ਪੱਕੀਆਂ।
ਉਹ ਪੱਕੀਆਂ ਹੋਣ ਤੇ ਵਧੀਆ।
ਹੋਰਾਂ ਨਾਲ ਗੱਲਬਾਤ ਕਰਦੇ। ਭਾਜੀ ਕੀ ਨਾਮ ਹੈ ਤੁਹਾਡਾ? ਕੀ ਨਾਮ?
ਸਰ, ਨਵਨੀਤ ਕੌਰ।
ਇੱਥੇ ਪੜ੍ਹਾਈ ਕਰਦੇ?
ਨਹੀਂ, ਮੈਂ ਆਪਣੀ ਸਿਸਟਰ ਨੂੰ ਮਿਲਣ ਆਈ ਸੀ।
ਕਿਵੇਂ ਦੇਖ ਰਹੇ ਹੋ ਮੈਮ ਸਰਕਾਰ ਦੀ ਕਾਰਗੁਜ਼ਾਰੀ ਨੂੰ? ਤੁਸੀਂ ਹੁਣ ਪੜ੍ਹਾਈ ਵੀ ਕੀਤੀ ਹੋਊਗੀ ਹੈ ਨਾ, ਪੜ੍ਹਾਈ ਕਰਕੇ ਫੇਰ ਹੀ ਕਿਤੇ ਚੰਗੀ ਜੌਬ ਦੇ ਉੱਤੇ ਲੱਗੇ ਹੋਵੋਗੇ। ਕਿਵੇਂ ਵੇਖ ਰਹੇ ਹੋ ਸਰਕਾਰ ਦੀ ਓਵਰਆਲ ਕਾਰਗੁਜ਼ਾਰੀ ਨੂੰ 5 ਸਾਲ ਦੇ ਵਿੱਚ, ਹੈ ਨਾ? ਬਹੁਤ ਸਾਰੇ ਵਾਅਦੇ ਕਰਦੀ ਹੈ, ਭਾਵੇਂ ਨੌਕਰੀਆਂ ਦਾ ਹੋਣ, ਚੰਗੀ ਪੜ੍ਹਾਈ, ਚੰਗੀ ਹੈਲਥ। ਤੁਹਾਨੂੰ ਕਿਵੇਂ?
ਸਰਕਾਰ ਇਨੀਸ਼ੀਏਟਿਵ ਸਟੈਪ ਲੈ ਤਾਂ ਰਹੀ ਹੈ, ਬਟ ਹਾਲੇ ਇੰਪਲੀਮੈਂਟ ਨਹੀਂ ਹੋ ਰਹੇ, ਉਹਦੇ ਲਈ ਟਾਈਮ ਲੱਗੂਗਾ। ਬਟ ਟਾਈਮ ਕੁਛ ਇੰਨਾ ਜ਼ਿਆਦਾ ਲੱਗ ਰਿਹਾ ਹੈ ਕਿ ਜਿਹੜੇ ਹੁਣ ਦੇ ਯੂਥ ਹੈ ਕਿ ਉਹ ਸਰਵਾਈਵ ਨਹੀਂ ਕਰ ਪਾ ਰਹੇ ਹੈ ਨਾ। ਅਤੇ ਜਿਹੜੀ ਇਨੀਸ਼ੀਏਟਿਵ ਸਟੈਪ ਲੈ ਰਹੇ ਆ ਕਿ ਇਹਨੂੰ ਥੋੜ੍ਹਾ ਸਪੀਡ ਅਪ ਕੀਤਾ ਜਾਵੇ ਤਾਂ ਕਿ ਉਹ ਇੰਪਲੀਮੈਂਟ ਛੇਤੀ ਹੋ ਸਕਣ।
ਤੇ ਲੇਡੀਜ਼ ਵਾਲੇ ਪੱਖ ਤੋਂ ਕਿਵੇਂ ਵੇਖ ਰਹੇ ਹੋ ਕਿ ਜਿਵੇਂ ਕੁੜੀਆਂ ਜਾਂ ਔਰਤਾਂ, ਉਹਨਾਂ ਵਾਲੇ ਪੱਖ ਤੋਂ ਸਰਕਾਰ ਨੂੰ ਕੀ, ਜਿਵੇਂ ਕੋਟੇ ਦੀ ਗੱਲ ਕਰ ਰਹੀ ਹੈ ਕਿ 33% ਰਾਖਵਾਂਕਰਨ ਰੱਖਿਆ ਜਾਊਗਾ ਔਰਤਾਂ ਵਾਸਤੇ, ਭਾਵੇਂ ਸੰਸਦ ਦੇ ਵਿੱਚ ਆ, ਵਿਧਾਨ ਸਭਾ ਦੇ ਵਿੱਚ, ਤੁਹਾਨੂੰ ਕਿਵੇਂ ਲੱਗਦਾ?
ਸਰ, ਮਤਲਬ ਇਹ ਤਾਂ ਉਦੋਂ ਬਣਿਆ ਸੀਗਾ ਜਦੋਂ ਪਿਛਲੇ ਟਾਈਮ ਦੇ ਵਿੱਚ ਲੇਡੀਜ਼ ਨੂੰ ਇਕੁਐਲਿਟੀ ਨਹੀਂ ਦਿੱਤੀ ਜਾਂਦੀ ਸੀ, ਬਟ ਹੁਣ ਤਾਂ ਇਕੁਐਲਿਟੀ ਦਿੱਤੀ ਜਾਂਦੀ ਆ ਹੈ ਨਾ। ਅਤੇ ਇਹ ਤਾਂ ਫਿਰ ਦੂਜੇ ਮੇਲਸ ਨਾਲ ਤਾਂ ਪਾਰਸ਼ੈਲਿਟੀ ਹੋ ਗਈ ਅਤੇ ਇਕੁਐਲਿਟੀ ਠੀਕ ਕਰਨੀ ਚਾਹੀਦੀ ਹੈ ਹੈ ਨਾ। ਇਕੁਐਲਿਟੀ ਸਭ ਨੂੰ ਦੇਈ ਜਾਣੀ, ਮੇਲ ਅਤੇ ਫੀਮੇਲ ਨੂੰ ਸੇਮ ਦਿੱਤਾ।
ਇਹਦੇ ਨਾਲ ਆਊਗੀ 33% ਦੇ ਰਾਖਵੇਂਕਰਨ ਨਾਲ ਆ ਜਾਊਗੀ?
ਨਹੀਂ, ਇੱਦਾਂ ਤਾਂ ਨਹੀਂ ਹੋਣਾ। ਜਿਹੜੀ ਹਾਰਡ ਵਰਕ ਹੈ ਉਹ ਤਾਂ ਦੋਵੇਂ ਕਰ ਰਹੇ ਹੈ, ਮੇਲਸ ਵੀ ਕਰ ਰਹੇ ਆ, ਫੀਮੇਲ ਵੀ ਕਰ ਰਹੇ ਆ ਹੈ ਨਾ। ਬਟ ਤਾਂ ਪਾਰਸ਼ੈਲਿਟੀ ਹੋ ਰਹੀ ਕਿ ਫੀਮੇਲਸ ਨੂੰ ਜ਼ਿਆਦਾ ਦਿੱਤੀ ਜਾ ਰਹੀ ਹੈ ਪ੍ਰਾਇਓਰਿਟੀ, ਵੇਅਰ ਐਜ਼ ਕਿ ਮੈਨ ਨੂੰ ਨਹੀਂ ਦਿੱਤੀ ਜਾ ਰਹੀ ਹੈ।
ਬਦਲਾਅ ਸਿਸਟਮ ਦੇ ਵਿੱਚ ਚੇਂਜ ਕਿਸ ਤਰੀਕੇ ਦਾ ਆਉਣਾ ਚਾਹੀਦਾ? ਲੱਗਦਾ ਕਿ ਇਹ ਚੀਜ਼ 'ਚ ਬਦਲਾਅ ਆਉਣਾ ਚਾਹੀਦਾ, ਭਾਵੇਂ ਵੂਮਨ ਵਾਲੇ ਪੱਖਾਂ ਤੋਂ ਵੇਖੀਏ ਜਾਂ ਸਰਕਾਰ ਦੀ ਨੌਕਰੀਆਂ ਵਾਲੇ ਪੱਖਾਂ ਤੋਂ?
ਹਾਂਜੀ, ਮਤਲਬ ਕਿਤੇ ਨਾ ਕਿਤੇ ਇਹ ਸਿਸਟਮ ਚੱਲ ਰਿਹਾ ਹਾਲੇ ਵੀ ਆਪਣੇ ਇੰਡੀਆ ਦੇ ਵਿੱਚ। ਇਹਨੂੰ ਛੇਤੀ ਤੋਂ ਛੇਤੀ ਰਿਕਵਰ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੇ ਅਨਇੰਪਲੋਇਡ ਹੈ, ਹੈ ਨਾ, ਉਹਨਾਂ ਨੂੰ ਜੋਬਸ ਛੇਤੀ ਮਿਲ ਸਕਣ, ਕਿਉਂਕਿ ਉਹਨਾਂ ਨੇ ਵੀ ਆਪਣਾ ਫੈਮਿਲੀ ਹੈ, ਹੈ ਨਾ, ਘਰ ਪਰਿਵਾਰ ਸਭ ਨੇ ਚਲਾਉਣਾ ਹੈ, ਸਭ ਨੇ ਸਰਵਾਈਵ ਕਰਨਾ ਹੈ ਅਤੇ ਇਸਨੂੰ ਰਿਕਵਰ ਛੇਤੀ ਕੀਤਾ ਜਾਵੇ।
ਗੱਲਬਾਤ ਲਗਾਤਾਰ ਲੋਕਾਂ ਦੇ ਨਾਲ ਕਰ ਰਹੇ ਸੀਗੇ, ਜਿੱਥੇ ਕਿ ਬਹੁਤ ਸਾਰੇ ਲੋਕ ਆਪਣਾ ਸੁਝਾਅ ਦਿੰਦੇ ਨਜ਼ਰ ਆਏ, ਭਾਵੇਂ ਨੌਕਰੀਆਂ ਦੇ ਪੱਖੇ, ਭਾਵੇਂ 30 ਪਰ 33% ਰਾਖਵਾ ਕਰਨ ਵਾਲੇ ਮੁੱਦੇ ਤੇ ਵੀ ਬਹੁਤ ਸਾਰੇ ਨੌਜਵਾਨ ਜਾਂ ਲੜਕੀਆਂ ਬੋਲਦੇ ਨਜ਼ਰ ਆਏ। ਜ਼ਿਆਦਾਤਰ ਇਹੀ ਨੌਜਵਾਨਾਂ ਦਾ ਕਿ ਨੌਕਰੀਆਂ ਦਿੱਤੀਆਂ ਜਾਣ, ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਤਾਂ ਜੋ ਬਦਲਾਅ ਆ ਸਕੇ।